ਹਾਂਜੀ, ਕੱਲ ਨੂੰ ਉਹ ਤਰੀਕ ਹੈ ਜੀ ਬਾਈ ਭਾਨੇ ਸਿੱਧੂ ਨੂੰ ਰਿਹਾਈ ਕਰਨ ਦੀ, ਠੀਕ ਹੈ, ਤੇ ਉਹਦੇ ਵਾਸਤੇ ਕੀ ਕੀ ਤਿਆਰੀਆਂ ਕੀਤੀਆਂ ਨੇ ਉਹ ਆਪਾਂ ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ, ਜਥੇਦਾਰ ਸਾਹਿਬ ਨਾਲ ਵੀ ਗੱਲ ਕਰਾਂਗੇ ਵੀ ਕੀ ਉਹਨਾਂ ਦੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ। ਜਿਹੜਾ ਇਹ ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ, ਉਹੀ ਇਹ ਟਰੈਕਟਰ ਹੈ ਜਿਹੜਾ ਬਾਈ ਨੂੰ ਸਨਮਾਨ ਦੇ ਵਿੱਚ ਦਿੱਤਾ ਗਿਆ ਸੀ, ਠੀਕ ਹੈ। ਤੇ ਲਓ ਜੀ ਸਰਪੰਚ ਸਾਹਿਬ, ਕੱਲ ਦੀਆਂ ਤਿਆਰੀਆਂ ਨੇ ਜੀ?
ਕੱਲ ਦੀਆਂ ਫੁੱਲ ਤਿਆਰੀਆਂ ਨੇ ਬਾਈ।
ਹੂੰ।
ਸਾਨੂੰ ਪ੍ਰਸ਼ਾਸਨ ਨੇ ਲਿਖ ਕੇ ਦਿੱਤਾ ਹੋਇਆ, ਉਹਦੇ ਹਿਸਾਬ ਨਾਲ ਹੀ ਚੱਲ ਰਹੇ ਹਾਂ ਅਸੀਂ।
ਹੂੰ। ਠੀਕ ਹੈ।
ਅਸੀਂ ਕਾਨੂੰਨ ਤੋਂ ਬਾਹਰ ਹੁੰਦੇ ਨਹੀਂ, ਨਾ ਕਾਨੂੰਨ ਤੋਂ ਬਾਹਰ ਹੋਈਏ।
ਠੀਕ ਹੈ। ਹੂੰ।
ਤੇ ਕੱਲ ਨੂੰ ਆਹੀ ਟਰੈਕਟਰ ਤੇ ਬਾਈ ਨੂੰ ਬਿਠਾ ਕੇ ਲਿਆਉਣਾ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਕੱਲ ਨੂੰ ਸਾਨੂੰ।
ਠੀਕ ਹੈ। ਤੇ ਜਥੇਦਾਰ ਸਾਹਿਬ ਨਾਲ ਮੈਂ ਮੈਂ ਜਥੇਦਾਰ ਸਾਹਿਬ ਤੁਹਾਨੂੰ ਇੱਕ ਦੋ ਚੀਜ਼ਾਂ ਪੁੱਛਦਾ। ਇੱਕ ਤਾਂ ਇਹ ਤਾਂ ਆਪਾਂ ਨੂੰ ਕਲੀਅਰ ਹੈ ਵੀ ਲਿਖਤੀ ਦੇ ਵਿੱਚ ਉਹਨਾਂ ਨੇ ਦਿੱਤਾ ਹੋਇਆ ਹਨਾ ਸਾਰਾ ਕੁਝ ਵੀ ਦਸ ਤਰੀਕ ਨੂੰ ਭਾਨੇ ਸਿੱਧੂ ਨੂੰ ਰਿਹਾ ਕਰਨਾ ਹੈ। ਤੇ ਹੁਣ ਤੁਹਾਡੀ ਕੋਈ ਇੱਕ ਦੋ ਦਿਨ ਜਾਂ ਤਿੰਨ ਦਿਨਾਂ ਦੇ ਵਿੱਚ ਕੋਈ ਮੀਟਿੰਗ ਪ੍ਰਸ਼ਾਸਨ ਨਾਲ ਜਾਂ ਕੋਈ ਕਾਲ, ਕੋਈ ਗੱਲਬਾਤ ਐਵੇਂ ਦੀ ਹੋਈ ਹੈ ਵੀ ਹਾਂ ਦਸ ਤਰੀਕ ਨੂੰ ਭਾਨੇ ਸਿੱਧੂ ਨੂੰ ਇੰਨੇ ਵਜੇ ਆਹ ਜਗ੍ਹਾ ਤੋਂ ਰਿਹਾ ਕਰਨਾ ਹੈ? ਤੁਸੀਂ ਤਾਂ ਤਿਆਰੀਆਂ ਸਾਰੀਆਂ ਆਹ ਕਰੀ ਬੈਠੇ ਹੋ ਹਨਾ, ਟਰੈਕਟਰ ਤਿਆਰ ਹੈ, ਬੰਦੇ ਤਿਆਰ ਨੇ, ਟਰਾਲੀਆਂ ਤਿਆਰ ਨੇ ਸਾਰੀਆਂ, ਤੇ ਲੋਕ ਜਿਹੜੇ ਉੱਥੇ ਬਾਈ ਨੂੰ ਮਿਲਣਾ ਚਾਹੁੰਦੇ ਨੇ, ਸਵਾਗਤ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਕੀ ਸੁਨੇਹਾ ਹੈ?
ਦੇਖੋ, ਗੱਲ ਹੈ ਜਿਹੜੀ ਜਿਹੜੀ ਤਾਂ ਮੀਟਿੰਗ ਦੀ ਗੱਲ ਕਰਦੇ ਆ, ਕੋਈ ਹੁਣ ਕੋਈ ਨਵੀਂ ਮੀਟਿੰਗ ਮੀਟਿੰਗ ਫਾਈਨਲ ਹੋਣ ਤੋਂ ਬਾਅਦ ਕੋਈ ਫਾਈਨ- ਦੁਬਾਰੇ ਮੀਟਿੰਗ ਨਹੀਂ ਹੁੰਦੀ ਹੁੰਦੀ।
ਤਿੰਨ ਤਰੀਕ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ?
ਕੋਈ ਮੀਟਿੰਗ ਨਹੀਂ।
ਹੂੰ।
ਉਹਦੇ ਆਪਾਂ ਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਤਾ ਕਿ ਅਸੀਂ ਹਰ ਹਾਲਤ ਦੇ ਵਿੱਚ ਭਾਨੇ ਸਿੱਧੂ ਨੂੰ ਦਸ ਤਰੀਕ ਨੂੰ ਰਿਹਾ ਕਰਾਂਗੇ।
ਠੀਕ ਹੈ। ਉਹਨਾਂ ਨੇ ਪ- ਪਟਿਆਲਾ ਜੇਲ੍ਹ ਦੇ ਵਿੱਚੋਂ ਕਿਹਾ, ਕੋਈ ਸਮਾਂ ਦਿੱਤਾ ਸੀ ਉਸ ਦਿਨ ਵੀ ਇੰਨੇ ਵਜੇ ਛੱਡਣਾ?
ਨਹੀਂ, ਸਮਾਂ ਉਹਨਾਂ ਨਹੀਂ ਦਿੱਤਾ ਕੋਈ।
ਹੂੰ।
ਤਕਰੀਬਨ ਸਮਾਂ ਇਹ ਹੁੰਦਾ ਵੀ ਜਦੋਂ ਬੰਦਾ ਰਿਹਾ ਹੁੰਦਾ ਜੇਲ੍ਹ ਚੋਂ, ਉਹ ਪੰਜ ਛੇ ਵੱਜ ਜਾਂਦੇ ਆ, ਪੰਜ ਛੇ ਨੂੰ ਜਿਹਨੂੰ ਰਿਹਾ ਕਰਨਾ ਹੁੰਦਾ।
ਹੂੰ। ਠੀਕ ਹੈ। ਤੇ ਤੁਸੀਂ ਕੋਈ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਪ੍ਰਸ਼ਾਸਨ ਨਾਲ ਵੀ ਆਪਾਂ ਮਾੜਾ ਮੋਟਾ ਕੋਈ ਗੱਲਬਾਤ ਕਰੀਏ?
ਨਹੀਂ ਜੀ, ਇਹ ਇਹ ਜਿਹੜੇ ਰਾਬਤਾ ਕਾਇਮ ਕਰਨਾ, ਇਹ ਜਥੇਬੰਦੀਆਂ ਨੇ ਕਰਨਾ।
ਹੂੰ।
ਅਸੀਂ ਪਰਿਵਾਰ ਬੰਨੀ ਨੂੰ ਅਸੀਂ ਕੋਈ ਰਾਬਤਾ ਨਹੀਂ ਕਰਨਾ।
ਹੂੰ।
ਬਾਈ ਜਾਂ ਲੱਖੇ ਹੋਣਾ, ਇਸ ਤਾਂ ਸਿਰਫ ਇਕੱਲੇ ਪ੍ਰਬੰਧ ਕਰਨਾ।
ਠੀਕ ਹੈ, ਪ੍ਰਬੰਧ। ਤੇ ਕਿ- ਤੇ ਟਰੈਕਟਰ ਟਰਾਲੀਆਂ ਜਾ ਰਹੀਆਂ ਨੇ ਕੋਟਦੂਨੇ ਤੋਂ?
ਟਰੈਕਟਰ ਟਰਾਲੀਆਂ ਜਾਣਗੀਆਂ ਜੀ।
ਹੂੰ।
ਤੇ ਸਾਨੂੰ ਇਹ ਉਮੀਦ, ਅਸੀਂ ਇੱਕ ਵੱਡਾ ਕੈਂਟਰ ਕਰ ਰਹੇ ਹਾਂ ਜੀ, ਜਿਹਨੂੰ ਬਾਈ ਦੇ ਉੱਪਰ ਖੜਾ ਕੇ ਭਾਨੇ ਨੂੰ ਲੈ ਕੇ ਆ ਜੀ, ਤੋਂ ਸੰਗਤ ਕਾਫੀ ਹੋ ਜਾਣੀ ਆ।
ਹੂੰ। ਠੀਕ ਹੈ, ਠੀਕ ਹੈ,
ਜਥੇਬੰਦੀਆਂ ਬੈਠੇ ਹੋਣੀਆਂ।
ਤੇ ਬਾਕੀ ਉਹਦੇ ਵਿੱਚ ਮੇਨ ਜਥੇਬੰਦੀਆਂ ਸਾਰਾ ਬਾਈ
ਠੀਕ ਹੈ। ਤੇ ਜੇ ਕਿਸੇ ਕੋਈ ਇੱਛਾ ਰੱਖਦਾ ਹੈ ਨਾ ਵੀ ਮੈਂ ਵੀ ਬਾਈ ਭਾਨੇ ਸਿੱਧੂ ਤੋਂ ਜਦੋਂ ਰਿਹਾਈ ਹੋਊਗੀ ਉੱਥੇ ਪਹੁੰਚਾ, ਤਾਂ ਉਹ ਕਿਤੇ ਆ ਸਕਦਾ ਹੈ?
ਬਿਲਕੁਲ ਆ ਸਕਦਾ ਜੀ। ਅਸੀਂ ਕੱਲ ਨੂੰ ਵੈਸੇ ਅਹ, ਕੁਛ, ਅਹ, ਜਿਹੜਾ ਟਾਈਮ ਦੇਵਾਂਗੇ ਤੇ ਤਕਰੀਬਨ ਇਹੀ ਰੱਖਿਆ ਜੀ ਵੀ ਟੂਲ ਪਲਾਜ਼ੇ ਤੇ ਆਪਾਂ ਇਕੱਠੇ ਹੋਵਾਂਗੇ, ਉੱਥੇ ਸਵਾਗਤ ਕਰਕੇ ਲੈ ਕੇ ਆਵਾਂਗੇ।
ਠੀਕ ਹੈ, ਟੂਲ ਪਲਾਜ਼ੇ ਤੇ ਇਕੱਠੇ ਹੋਣਾ। ਠੀਕ ਹੈ। ਕੋਈ ਹੋਰ ਗੱਲਬਾਤ, ਕੋਈ ਸੁਨੇਹਾ ਲੋਕਾਂ ਵਾਸਤੇ? ਜਿਵੇਂ
ਟੋਲ ਪਲਾਜ਼ਾ ਬੜਬਰ ਬੋਲੋ ਜੀ।
ਟੋਲ ਪਲਾਜ਼ਾ ਬੜਬਰ ਹੀ ਹੈ ਜੀ।
ਟੂਲ ਪਲਾਜ਼ਾ ਬਰਬਰ, ਉੱਥੇ ਇਕੱਠੇ ਆਵਾਂਗੇ, ਉੱਥੋਂ ਹੀ ਆਪਾਂ ਸਵਾਗਤ ਨਾਲ ਘਰੇ ਲੈ ਕੇ ਆਵਾਂਗੇ।
ਠੀਕ ਹੈ, ਠੀਕ ਹੈ। ਤੇ ਇਹ ਸ਼ਾਂਤਮਈ ਹੋਊਗਾ ਬਿਲਕੁਲ ਜੀ?
ਬਿਲਕੁਲ ਸ਼ਾਂਤਮਈ। ਮੈਂ ਦੇਖੋ ਆਉਣ ਵਾਲੇ ਸੱਜਣਾ ਨੂੰ, ਉਹਦੇ ਚਾਹਣ ਵਾਲਿਆਂ ਨੂੰ, ਉਹਦੇ ਮਿੱਤਰਾਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਆਓ, ਤੁਹਾਡੇ ਦਿਲ ਦੇ ਮਨ ਦੇ ਬਲਬਲੇ ਨੇ ਜੀ, ਸਦਕੇ ਆਓ, ਜੀ ਆਇਆਂ ਨੂੰ। ਪਰ ਆਪਾਂ ਇਹ ਜਿਹੜਾ ਮਾਹੌਲ ਆ ਬਾਰੇ ਸ਼ਾਂਤਮਈ ਢੰਗ ਦੇ ਨਾਲ ਆਉਣਾ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਤੇ ਦੇਖ ਲਓ ਜੀ ਤੁਸੀਂ, ਸਾਰੀ ਤਿਆਰੀ ਚੱਲ ਰਹੀ ਹੈ ਨਾ ਵੀ ਟਰੈਕਟਰ ਵੀ ਤਿਆਰ ਹੈ ਤੇ ਨੰਬਰਦਾਰ ਹੋਰ ਸਾਹਿਬ ਹੋਰੀ ਸਾਡੇ ਸਾਰੇ।
ਕੱਲ ਨੂੰ ਗਿਆਰਾਂ ਵਜੇ ਦਾ ਟਾਈਮ ਆ ਬੜਬੜ ਦਾ ਬਾਈ, ਗਿਆਰਾਂ ਵਜੇ ਨੂੰ ਹਾਂ ਸੰਗਤ ਪਹੁੰਚ ਜੇ ਉੱਥੇ।
ਗਿਆਰਾਂ ਵਜੇ ਦਾ। ਠੀਕ ਹੈ, ਸਿੱਧਾ।
ਹਾਂ,
ਲੋਕਾਂ ਨੂੰ ਬੜਾ ਬਹੁਤ ਵੱਡਾ ਚਾਅ ਹੈ, ਵਿਆਹ ਜਿੰਨਾ ਚਾਅ ਹੈ ਲੋਕਾਂ ਨੂੰ।
ਹਾਂਜੀ,
ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਹੋਣਾ ਜੀ।
ਬਹੁਤ ਵੱਡੀ ਗਿਣਤੀ ਦੇ ਲੋਕ ਸਾਨੂੰ ਫੋਨ ਵੀ ਆਉਂਦੇ ਆ ਬਹੁਤ।
ਫੋਨ ਮਾਰ ਰਹੇ ਨੇ ਬਹੁਤ ਮੈਸੇਜ।
ਮੈਂ ਕਹਿੰਦਾ ਮੈਨੂੰ ਤਾਂ ਇਹ ਲੱਗਦਾ ਵੀ ਕਿਤੇ ਸੜਕਾਂ ਜਾਮ ਨਾ ਹੋ ਜਾਣ, ਐਡਾ ਵੱਡਾ ਇਕੱਠ ਦੇ ਲੋਕ ਸਵਾਗਤ ਦੇ ਨਾਲ ਲੈ ਕੇ ਆਉਣ।
ਹੂੰ ਠੀਕ ਹੈ। ਤੇ ਬਿੱਲੇ ਬਾਈ, ਤੁਸੀਂ ਕੁਝ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੇ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਭਰਾ ਸੱਜਣ ਦੇਖੋ, ਸਭ ਤੋਂ ਵੱਧ ਨੌਜਵਾਨ ਉੱਪੜਨਗੇ ਕੱਲ ਨੂੰ ਜਦੋਂ ਭਾਨੇ ਸਿੱਧੂ ਦੀ ਰਿਹਾਈ ਆ, ਤੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਨੂੰ ਰਾਹ 'ਚ ਟੱਕਰੂਗੀ, ਸੋਡੂ ਮੰਨ ਕੇ ਚੱਲੋ ਵੀ ਰੱਖਾ ਹੋਊਗੀ, ਵੀ ਹੱਲੜਬਾਜ਼ੀ ਕਰਨ ਦੀ ਮਜਬੂਰ ਕਰੂਗੀ।
ਹੂੰ ਹੂੰ ਹੂੰ
ਤੇ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਉਹਨਾਂ ਨਾਲ ਕੋਈ ਬਹਿਸ ਨਹੀਂ ਕਰਨੀ, ਚੁੱਪ ਕਰਕੇ ਸ਼ਾਂਤਮਈ ਨਾਲ ਬੜਬਰ ਟੂਲ ਬੜਬਰ ਟੂਲ ਪਲਾਜ਼ੇ ਤੇ ਪਹੁੰਚਿਓ ਤੇ ਬਾਈ ਦਾ ਸਾਥ ਦਿਓ ਤੇ ਸਾਥ ਦਿੰਦੇ ਰਹੋ, ਕਿਉਂਕਿ ਬਾਈ ਹਮੇਸ਼ਾ ਲੱਖਾ ਸੌਰੀ ਭਾਨਾ ਸਿੱਧੂ ਪੰਜਾਬ ਲਈ ਲੜਿਆਗਾ, ਲੋਕਾਂ ਲਈ ਲੜਿਆ, ਕੋਈ ਉਹਦੇ ਨਿੱਜੀ ਕੰਮ ਨਹੀਂ ਹੈਗਾ।
ਹੂੰ ਹੂੰ
ਮੈਂ ਪਹਿਲਾਂ ਵੀ ਅਕਸਰ ਵੀਡੀਓ ਪਾਈਆਂ ਗਈਆਂ, ਮੈਂ ਬੋਲਦਾ ਰਿਹਾ ਵੀ ਉਹਦਾ ਬਹੁਤ ਵਧੀਆ ਕੰਮ ਚੱਲਦਾ ਸੀਗਾ, ਵੀਡੀਓ ਸ਼ਾਰਟ ਵੀਡੀਓ ਪਾਉਂਦੇ ਸੀ, ਬਹੁਤ ਵਧੀਆ ਉਹਦਾ ਕੰਮ ਚੱਲਦਾ ਸੀ। ਕੋ ਸਿਰਫ ਸੇਵਾ ਕਰਨ ਲਈ ਆਇਆਗਾ ਤੇ ਉਹ ਲੋਕਾਂ ਦੀ ਸੇਵਾ ਕਰ ਰਿਹਾਗਾ। ਤੇ ਕੱਲ ਨੂੰ ਸ਼ਾਂਤਮਈ ਨਾਲ ਜ਼ਰੂਰ ਬੜਬਰ ਗਿਆਰਾਂ ਕੁ ਵਜੇ, ਟਾਈਮ ਗਿਆਰਾਂ ਕੁ ਵਜੇ ਦਾ ਜੀ, ਗਿਆਰਾਂ ਕੁ ਵਜੇ ਮਾਰਨਿੰਗ ਗਿਆਰਾਂ ਵਜੇ ਤੇ ਪਹੁੰਚਿਓ ਜ਼ਰੂਰ।
ਹਾਂਜੀ ਹਾਂਜੀ ਗਿਆਰਾਂ।
ਧੰਨਵਾਦ ਜੀ।
ਤੇ ਜਥੇਦਾਰ ਸਾਹਿਬ, ਇੱਕ ਗੱਲ ਹੋਰ ਕਲੀਅਰ ਕਰ ਦਿਓ ਵੀ ਜਿਹੜੇ ਜਿਹੜਾ ਇਹਨਾਂ ਨੇ ਪਰਚੇ ਪਾਤੇ ਹਨਾ, ਸਤਾਰਾਂ ਅਠਾਰਾਂ ਬੰਦਿਆਂ ਦੇ ਪਰਚੇ ਇਹਨਾਂ ਨੇ ਪਾਏ ਹੋਏ ਨੇ ਤੇ ਹੋਰ ਕੁਝ ਅਨਨੋਨ ਬੰਦਿਆਂ ਤੇ ਨੇ, ਜੇ ਕੱਲ ਨੂੰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਫੇਰ ਉਹਦੇ ਵਾਸਤੇ ਕੋਈ ਅੱਗੇ?
ਦੇਖੋ ਜੀ, ਜਥੇਬੰਦੀਆਂ ਪਹਿਲਾਂ ਪਹਿਲਾਂ ਵੀ ਖੜੀਆਂ ਨੇ, ਬਾਈ ਲੱਖੇ ਵਰਗੀ ਸਾਰੀ ਟੀਮ ਆ ਜਿਹੜੀ ਉਹ ਖੜੀ ਹੈ, ਤੇ ਫੇਰ ਵੀ ਸੱਚ ਦਾ ਸਾਥ ਜਿਹੜਾ ਜਥੇਬੰਦੀਆਂ ਨੇ ਲੋਕਾਂ ਨੇ ਦੇਣਾ, ਖੜਨਗੇ ਜੀ ਆਪਣੇ ਨਾਲ।
ਹੂੰ ਬਿਲਕੁਲ ਠੀਕ ਹੈ ਜੀ। ਹੋਰ ਕੋਈ ਗੱਲਬਾਤ ਤਾਂ ਨਹੀਂ ਰਹਿ ਗਈ ਕਰਨ ਵਾਲੀ?
ਬਿਲਕੁਲ ਜੀ, ਬਸ ਹੁਣ ਤਿਆਰੀਆਂ ਫੁੱਲ ਨੇ, ਕੋਈ ਗੱਲਬਾਤ ਨਹੀਂ। ਸਾਨੂੰ ਇਸ ਗੱਲ ਦਾ ਸੁਣੋ, ਸਮਾਂ ਤੇ ਟਾਈਮ ਹੈ ਤਕਰੀਬ, ਬਾਕੀ ਬਾਅਦ ਚ ਵੀ ਕਲੀਅਰ ਕਰ ਦਿਆਂਗੇ।
ਸਮਾਂ ਤੇ ਟਾਈਮ ਹੈ ਜਿਹੜਾ ਉਹ ਬਾਈ ਲੱਖਾ ਸਿਧਾਣਾ ਤੇ ਜਥੇਬੰਦੀਆਂ।
ਹੂੰ ਹੂੰ
ਤੇ ਬਾਕੀ ਸ਼ਾਂਤਮਈ ਨਾਲ ਆਇਓ ਜੀ।
ਤੇ ਸਾਨੂੰ ਉਮੀਦ ਹੈ ਪ੍ਰਸ਼ਾਸਨ ਤੇ ਵੀ ਜਿਹੜੀ ਗੱਲ ਕਰਕੇ ਗਏ ਉਹ ਸਿਰੇ ਚੜਾਉਣਗੇ।
ਹੂੰ ਠੀਕ ਹੈ ਜੀ।
ਹਾਂ, ਦਸ ਨੂੰ ਰਿਹਾ ਕਰਨਗੇ।